ਸੰਸਾਰ ਭਰ ਵਿੱਚ ਵਸਦੇ ਭੈਣਾਂ, ਭਰਾਵਾਂ, ਵੀਰਾਂ, ਬੱਚਿਆਂ, ਮਾਵਾਂ, ਨੌਜਵਾਨਾਂ ਅਤੇ ਬਜ਼ੁਰਗਾਂ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਕੁਝ ਖਬਰਾਂ ਨੂੰ ਹੰਗਾਲੀਏ, ਧੁਖਦੇ ਹੋਏ ਬਰੂਦਾਂ ਦੀ ਗੱਲ ਕਰੀਏ, ਜਾਣ ਬੁੱਝ ਕੇ ਵਿਗਾੜੇ ਜਾ ਰਹੇ ਮਸਲਿਆਂ ਦਾ ਹੱਲ ਲੱਭੀਏ ਅਤੇ ਹੱਲ ਦੇ ਨਾਂ ਦੇ ਉੱਤੇ ਨਵੇਂ-ਨਵੇਂ ਮਸਲੇ ਪੈਦਾ ਕਰੀਏ। ਸ਼ਾਂਤੀ ਦੇ ਦੂਤ ਬਣ ਕੇ ਅਮਨ ਨੂੰ ਅੱਗਾਂ ਲਾਈਏ। ਸੰਸਾਰ ਇੱਕ ਵਿਸਫੋਟਕ ਸਥਿਤੀ ਦੇ ਵਿੱਚ ਪਹੁੰਚ ਚੁੱਕਾ ਹੈ। ਸੰਸਾਰ ਦੀ ਤੀਜੀ ਜੰਗ ਹੁਣ ਬੁਝਾਰਤ ਨਹੀਂ ਰਹੀ, ਇਹ ਅਸਲ ਵਿੱਚ ਸ਼ੁਰੂ ਹੋ ਚੁੱਕੀ ਹੈ। ਅਮਰੀਕਾ ਇਰਾਨ ਦੇ ਉੱਤੇ ਹਮਲਾ ਕਰ ਚੁੱਕਿਆ ਹੈ। ਇਰਾਨ ਦੀਆਂ ਤਿੰਨ ਨਿਊਕਲੀਅਰ ਸਾਈਟਾਂ ਫਾਰਡੋ, ਨਤਾਨਜ਼, ਇਸਫਾਹਨ, ਇਹਨਾਂ ਉੱਤੇ ਬੀ ਟੂ ਜਹਾਜ਼ ਦੇ ਨਾਲ ਬੰਕਰ ਬਸਟਰ ਬੰਬਾਂ ਦੀ ਵਰਤੋਂ ਕਰਦਿਆਂ ਇਹਨਾਂ ਤਿੰਨਾਂ ਨਿਊਕਲੀਅਰ ਸਾਈਟਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ, ਇਹ ਅਮਰੀਕਾ ਦਾ ਕਹਿਣਾ ਹੈ। ਇਰਾਨ ਦੇ ਵਿਦੇਸ਼ ਮੰਤਰੀ ਵੱਲੋਂ ਇੱਕ ਦਿਨ ਪਹਿਲਾਂ ਯੂਨਾਈਟਿਡ ਨੇਸ਼ਨ ਦੇ ਵਿੱਚ ਪਹੁੰਚ ਕਰਕੇ ਕਿਹਾ ਸੀ ਕਿ ਅਸੀਂ ਗੱਲਬਾਤ ਲਈ ਤਿਆਰ ਹਾਂ, ਸ਼ਰਤ ਹੈ ਕਿ ਇਜ਼ਰਾਈਲ ਨੂੰ ਪਹਿਲਾਂ ਹਮਲਾ ਕਰਨ ਤੋਂ ਰੋਕੋ। ਇਜ਼ਰਾਈਲ ਨੂੰ ਹਮਲਾ ਕਰਨ ਤੋਂ ਨਹੀਂ ਰੋਕਿਆ ਗਿਆ, ਪਰ ਚੌਵੀ ਘੰਟਿਆਂ ਦੇ ਵਿੱਚ ਵਿੱਚ ਇਰਾਨ ਉੱਤੇ ਹਮਲੇ ਲਈ ਅਮਰੀਕਾ ਜੀ ਸ਼ਾਮਲ ਹੋ ਚੁੱਕੇ ਹਨ। ਨਾਟੋ ਦੇਸ਼ਾਂ ਨੇ ਚੌਵੀ ਅਤੇ ਪੱਚੀ ਜੂਨ ਨੂੰ ਇੱਕ ਸਮਿਟ ਸੰਮੇਲਨ ਸੱਦਿਆ ਜੋ ਹਾਲੈਂਡ ਦੇ ਸ਼ਹਿਰ ਡੈਨਹਗ ਦੇ ਵਿੱਚ ਸ਼ੁਰੂ ਹੋ ਰਿਹਾ। ਉਸ ਸੰਮੇਲਨ ਦਾ ਮਕਸਦ ਰੂਸ ਅਤੇ ਚੀਨ ਵੱਲੋਂ ਵੱਧਦੇ ਖਤਰਿਆਂ ਵਿਰੁੱਧ ਨੈਟੋ ਦੇਸ਼ ਆਪਣੇ ਆਪਣੇ ਦੇਸ਼ ਦੀ ਸਾਲਾਨਾ ਜੀ ਡੀ ਪੀ ਦਾ ਪੰਜ ਪਰਸੈਂਟ ਹਿੱਸਾ ਫੌਜੀ ਹਥਿਆਰਾਂ ਅਤੇ ਫੌਜੀ ਕਾਰਗੁਜ਼ਾਰੀ ਨੂੰ ਹੋਰ ਬਿਹਤਰ ਬਣਾਉਣ ਲਈ ਬਾਰੇ ਵਿੱਚ ਗੱਲਬਾਤ ਹੋਣ ਜਾ ਰਹੀ ਹੈ। ਨਾ ਤਾਂ ਖਤਰਾ ਰੂਸ ਤੋਂ ਹੈ, ਨਾ ਖਤਰਾ ਕੋਈ ਚੀਨ ਤੋਂ ਹੈ, ਨਾ ਖਤਰਾ ਕੋਈ ਅਮਰੀਕਾ ਤੋਂ ਹੈ। ਅਸਲ ਖਤਰਾ ਮਨੁੱਖ ਦੀ ਵੱਧਦੀ ਹੋਈ ਤ੍ਰਿਸ਼ਨਾ ਅਤੇ ਲਾਲਚ ਤੋਂ ਹੈ, ਟੁੱਟ ਚੁੱਕੇ ਸਬਰ ਅਤੇ ਸੰਤੋਖ ਤੋਂ ਹੈ। ਵੱਡੇ ਦੇਸ਼ ਹੋਰ ਵੱਡਾ ਹੋਣਾ ਚਾਹੁੰਦੇ ਹਨ, ਕਿਤੇ ਅਸੀਂ ਭਵਿੱਖ ਵਿੱਚ ਛੋਟੇ ਨਾ ਹੋ ਜਾਈਏ, ਕਿਤੇ ਸਾਡਾ ਵਪਾਰ ਘਟ ਨਾ ਜਾਵੇ, ਕਿਤੇ ਸਾਡੀ ਕਰੰਸੀ ਛੋਟੀ ਨਾ ਹੋ ਜਾਵੇ। ਇਸੇ ਦੇ ਮੱਦੇਨਜ਼ਰ ਹਮੇਸ਼ਾ ਨਵੇਂ ਵਰਲਡ ਆਰਡਰ ਤੈਅ ਹੁੰਦੇ ਰਹੇ ਹਨ ਅਤੇ ਹੁੰਦੇ ਰਹਿਣਗੇ। ਸੌ ਬਹਾਨਿਆਂ ਦੇ ਬਾਵਜੂਦ ਅਮਰੀਕਾ ਜੰਗ ਵਿੱਚ ਸਿੱਧੇ ਤੌਰ ਤੇ ਸ਼ਾਮਲ ਹੋ ਚੁੱਕਿਆ ਹੈ। ਉਸਨੇ ਸ਼ਾਮਲ ਹੋਣਾ ਸੀ, ਹਰ ਹਾਲਤ ਵਿੱਚ ਹੋਣਾ ਸੀ। ਇਹ ਗੱਲਾਂ ਕਈ ਵਰ੍ਹੇ ਪਹਿਲਾਂ ਤੈਅ ਹੋ ਚੁੱਕੀਆਂ ਹੁੰਦੀਆਂ ਹਨ। ਆਮ ਜਨਤਾ ਕਿਸੇ ਵੀ ਦੇਸ਼ ਦੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਦੇ ਬਿਆਨਾਂ ਤੱਕ ਸੀਮਤ ਹੁੰਦੀ ਹੈ, ਪਰ ਕਿਸੇ ਵੀ ਦੇਸ਼ ਦਾ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਸਿੱਧਾ ਆਪਣੇ ਤੌਰ ਤੇ ਕੰਮ ਨਹੀਂ ਕਰ ਸਕਦਾ। ਦੇਸ਼ ਨੂੰ ਡੀਪ ਸਟੇਟ ਏਜੰਸੀਆਂ ਚਲਾਉਂਦੀਆਂ ਹਨ। ਏਜੰਸੀਆਂ ਜੋ ਕਹਿਣਗੀਆਂ, ਪ੍ਰਧਾਨ ਮੰਤਰੀ ਨੂੰ ਉਹੀ ਬੋਲਣਾ ਪੈਣਾ। ਜੇ ਕੋਈ ਪ੍ਰਧਾਨ ਮੰਤਰੀ ਏਜੰਸੀਆਂ ਦੇ ਆਖੇ ਨਾ ਲੱਗ ਕੇ ਆਪਣੀਆਂ ਮਰਜ਼ੀਆਂ ਕਰੇ, ਏਜੰਸੀਆਂ ਉਸ ਨੂੰ ਬੜੇ ਸਾਫ਼ ਸੁਥਰੇ ਤਰੀਕੇ ਨਾਲ ਲਾਂਭੇ ਕਰ ਦੇਣਗੀਆਂ। ਇਹ ਰਾਜਨੀਤੀ ਦਾ ਲੁਕਵਾਂ ਸੱਚ ਹੈ ਅਤੇ ਇਸ ਲੁਕੇ ਹੋਏ ਸੱਚ ਦੇ ਵਿੱਚੋਂ ਸਿੱਖ ਕੌਮ ਨੇ ਆਪਣਾ ਭਵਿੱਖ ਲੱਭਣਾ ਅਤੇ ਸਿੱਖ ਕੌਮ ਦਾ ਭਵਿੱਖ ਵੀ ਇਸੇ ਸੰਸਾਰ ਦੇ ਕਿਸੇ ਦੇਸ਼ਾਂ ਦੀਆਂ ਡੀਪ ਸਟੇਟਾਂ ਵੱਲੋਂ ਪਹਿਲਾਂ ਹੀ ਤੈਅ ਕੀਤਾ ਹੋਇਆ ਹੈ। ਲੋੜ ਹੈ ਕਿ ਉਸ ਵਾਸਤੇ ਅਸੀਂ ਤਿਆਰ ਰਹੀਏ। panjab ਦੀ ਉੱਨੀ ਸੌ ਸੰਤਾਲੀ ਦੀ ਵੰਡ ਅਤੇ ਸਿੱਖਾਂ ਨੂੰ ਰਾਜ ਭਾਗ ਪਾਤਸ਼ਾਹਤ ਸੋਵਰੈਨਿਟੀ ਤੋਂ ਪਾਸੇ ਰੱਖਣਾ ਵੀ ਇਹਨਾਂ ਹੀ ਦੇਸ਼ਾਂ ਦੀਆਂ ਡੀਪ ਸਟੇਟਾਂ ਵੱਲੋਂ ਪਹਿਲਾਂ ਤੈਅ ਹੋ ਚੁੱਕਿਆ ਸੀ। ਨਵੇਂ ਦੇਸ਼ ਜਦ ਬਣਦੇ ਹਨ, ਫਿਰ ਉਹਨਾਂ ਦੀ ਕਾਰਗੁਜ਼ਾਰੀ ਆਉਂਦੇ ਪੰਜ, ਸੱਤ, ਦਸ ਦਹਾਕਿਆਂ ਵਿੱਚ ਤੈਅ ਦੇਖੀ ਜਾਂਦੀ ਹੈ ਕਿ ਕੀ ਉਹ ਸਰਕਾਰਾਂ, ਕੀ ਉਹ ਦੇਸ਼ ਜਿਨ੍ਹਾਂ ਨੇ ਕਿਸੇ ਦੇਸ਼ ਨੂੰ ਖੜ੍ਹਾ ਕਰਵਾਇਆ ਹੋਵੇ, ਬਣਵਾਇਆ ਹੋਵੇ, ਉਸ ਦੇ ਹਿੱਤਾਂ ਦੇ ਨਾਲ ਰਲ ਕੇ ਚੱਲਦੇ ਹਨ ਕਿ ਵਿਰੋਧ ਵਿੱਚ ਚੱਲਦੇ ਹਨ। ਜੇ ਤਾਂ ਹਿੱਤਾਂ ਦੇ ਨਾਲ ਰਲ ਕੇ ਚੱਲਣ ਤਾਂ ਉਹਨਾਂ ਦੀ ਬਾਦਸ਼ਾਹਤ ਖੜ੍ਹੀ ਰਹਿੰਦੀ ਹੈ। ਜੇ ਲੁਕਵੇਂ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਉਹ ਉਸੇ ਦੇਸ਼ ਦੇ ਵਿਰੋਧ ਵਿੱਚ ਹੋਵੇ ਤਾਂ ਨਵੇਂ ਵਰਲਡ ਆਰਡਰ ਦੇ ਵਿੱਚ ਉਹਨਾਂ ਦੇਸ਼ਾਂ ਨੂੰ ਤੋੜ ਕੇ ਜ਼ਮੀਨ ਤੇ ਸੁੱਟਣ ਲਈ ਨਵੇਂ ਨਕਸ਼ੇ ਖਿੱਚੇ ਜਾਂਦੇ ਹਨ। ਇੱਕੀਵੀਂ ਸਦੀ ਦਾ ਪੱਚੀ ਪਰਸੈਂਟ ਹਿੱਸਾ ਬੀਤ ਜਾਣਾ ਹੈ। ਪਿਛਲੀ ਸਦੀ ਤੇ ਇਹ ਚੌਥੇ ਹਿੱਸੇ ਦੇ ਵਿੱਚ ਪੁਰਾਣੇ ਬਣੇ ਹੋਏ ਦੇਸ਼ਾਂ ਦੀ ਕਾਰਗੁਜ਼ਾਰੀ ਦੇ ਮੱਦੇਨਜ਼ਰ, ਕਹਿਣ ਤੋਂ ਭਾਵ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੇ ਨਵੇਂ ਦੇਸ਼ ਬਣੇ ਉਹਨਾਂ ਦੇਸ਼ਾਂ ਦੀ ਕਾਰਗੁਜ਼ਾਰੀ ਦੇ ਮੱਦੇਨਜ਼ਰ ਨਵੇਂ ਵਰਲਡ ਆਰਡਰ ਦੇ ਵਿੱਚ ਖਾਲਿਸਤਾਨ ਬਣਨਾ ਤੈਅ ਹੈ। ਇਰਾਨ ਉੱਤੇ ਅਮਰੀਕਾ ਵੱਲੋਂ ਹਮਲਾ ਕਰਨਾ ਇਸ ਗੱਲ ਦੀ ਪੁਸ਼ਟੀ ਕਰਦਾ ਹੈ। ਮੇਰੇ ਜ਼ਿਹਨ ਦੇ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਇਹ ਗੱਲ ਚੱਲਦੀ ਰਹੀ ਹੈ ਕਿ ਇਰਾਨ ਦੇ ਉੱਤੇ ਹਮਲਾ ਹੋਵੇਗਾ, ਹਾਲਾਂਕਿ ਉਦੋਂ ਅਜੇ ਗਾਜ਼ਾ ਦਾ ਮਸਲਾ ਵੀ ਨਹੀਂ ਸੀ ਸ਼ੁਰੂ ਹੋਇਆ। ਇਸ ਗੱਲ ਦੇ ਸੰਕੇਤ ਮੈਂ ਪਿਛਲੇ ਐਪੀਸੋਡਾਂ ਵਿੱਚ ਦਿੱਤੇ ਹਨ ਕਿ ਚੀਨ ਦੇ ਵੱਧਦੇ ਹੋਏ ਵਪਾਰ ਅਤੇ ਪੁਰਾਣੇ ਸਿਲਕ ਰੋਡਾਂ ਦੀ ਮੁੜ ਬਹਾਲੀ ਉੱਤੇ ਚੀਨ ਨੇ ਕੰਮ ਕਰਨਾ ਸ਼ੁਰੂ ਕੀਤਾ। ਇਸੇ ਲਈ ਉਸਨੇ ਇੱਕ ਬਹੁਤ ਵੱਡਾ ਮੋਟਰਵੇ, ਇੱਕ ਹਾਈਵੇ ਜੋ ਬਣਾਇਆ ਪਹਾੜਾਂ ਨੂੰ ਚੀਰ ਕੇ ਸੁਰੰਗਾਂ ਰਾਹੀਂ ਪਾਕਿਸਤਾਨ ਦੇ ਵਿੱਚ ਲਿਆਂਦਾ ਹੈ, ਜਿਸ ਨੂੰ ਅਫਗਾਨਿਸਤਾਨ ਨਾਲ ਵੀ ਜੋੜਨਾ ਸੀ, ਪਰ ਕਿਸੇ ਹਾਲਾਤ ਦੇ ਮੱਦੇਨਜ਼ਰ ਉਸ ਨੂੰ ਟੈਂਪਰੇਰੀ ਕੈਂਸਲ ਕੀਤਾ ਹੋਇਆ ਸੀ। ਪੰਜ ਸਿਲਕ ਰੂਟ ਕੁੱਲ ਹਨ, ਜਿਨ੍ਹਾਂ ਵਿੱਚੋਂ ਇੱਕ ਸਿਲਕ ਰੂਟ ਨੇ ਪਾਕਿਸਤਾਨ ਇਰਾਨ ਵਿੱਚੋਂ ਲੰਘਦਿਆਂ ਹੋਇਆਂ ਅੱਗੇ ਦੋ ਹਿੱਸਿਆਂ ਵਿੱਚ ਵੰਡੇ ਜਾਣਾ ਸੀ। ਇੱਕ ਹਿੱਸਾ ਤੁਰਕੀ ਰਾਹੀਂ ਯੂਰਪ ਵਿੱਚ ਸ਼ਾਮਲ ਹੋਣਾ ਸੀ ਅਤੇ ਇੱਕ ਹਿੱਸਾ ਸਾਊਥ ਅਫਰੀਕਾ ਵਾਲੀ ਸਾਈਡ ਨੂੰ ਚਲੇ ਜਾਣਾ ਸੀ। ਇਸ ਯੋਜਨਾ ਨੂੰ ਰੋਕਣ ਵਾਸਤੇ ਅਮਰੀਕਾ ਨੂੰ ਇਹਨਾਂ ਇਹਨਾਂ ਰਾਹਾਂ ਦੇ ਵਿੱਚ ਜੰਗ ਲਾਉਣੀ ਪੈਣੀ ਸੀ ਤਾਂ ਕਿ ਉਹ ਚੀਨ ਦੇ ਇਹਨਾਂ ਪ੍ਰੋਜੈਕਟਾਂ ਦਾ ਰਾਹ ਬਣਨ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਰੋਕ ਸਕੇ। ਇਹ ਗੱਲ ਮੈਂ ਆਲਰੇਡੀ ਪਿਛਲੇ ਐਪੀਸੋਡਾਂ 'ਚ ਕਿਸੇ ਉਹਦਾ ਨੰਬਰ ਯਾਦ ਨਹੀਂ ਕੀਤੀ ਹੈ। ਚੀਨ ਦੀ ਜੀ ਡੀ ਪੀ ਅਮਰੀਕਾ ਦੀ ਜੀ ਡੀ ਪੀ ਦੇ ਮੁਕਾਬਲੇ ਨੱਬੇ ਪਰਸੈਂਟ ਤੱਕ ਪਹੁੰਚ ਚੁੱਕੀ ਹੈ। ਜੇ ਉਹ ਸਿਲਕ ਰੂਟ ਸ਼ੁਰੂ ਹੋ ਜਾਂਦੇ ਹਨ ਤਾਂ ਅਮਰੀਕਾ ਚੀਨ ਤੋਂ ਬਹੁਤ ਪਿੱਛੇ ਰਹਿ ਜਾਵੇਗਾ ਅਤੇ ਇਹ ਗੱਲ ਅਮਰੀਕਾ ਨੇ ਹੋਣ ਨਹੀਂ ਦੇਣੀ। ਚੀਨ ਵੱਲੋਂ ਆਪਣੀ ਤਾਕਤ ਨੂੰ ਵਧਾਉਣਾ, ਜਿਵੇਂ ਤਾਈਵਾਨ ਨੂੰ ਕਹਿਣਾ ਕਿ ਇਹ ਸਾਡੀ ਸਟੇਟ ਹੈ, ਉਸ ਉੱਤੇ ਕਬਜ਼ੇ ਲਈ ਫੌਜੀ ਘੇਰਾਬੰਦੀ ਰੱਖਣੀ, ਇੰਡੀਅਨ ਸਬ ਕੰਟੀਨੈਂਟ ਦੇ ਪੂਰਬੀ ਹਿੱਸੇ ਦੇ ਵਿੱਚ ਸੱਤ ਸਟੇਟਾਂ, ਸੈਵਨ ਸਿਸਟਰ, ਜਿਨ੍ਹਾਂ ਦਾ ਇੱਕ ਰਾਹ ਹੈ ਚਿਕਨ ਨੈਕ, ਉਸ ਦੇ ਆਲੇ ਦੁਆਲੇ ਘੇਰਾਬੰਦੀ ਕਰਕੇ ਆਪਣੇ ਖੇਤਰ ਵੱਲ ਨੂੰ ਬੜਾਵਾ ਦੇਣਾ ਹੈ, ਖੋਲ੍ਹਣਾ, ਵੱਡਾ ਕਰਨਾ। ਉਹ ਚਿਕਨ ਨੈਕ ਸੱਤ ਸਟੇਟਾਂ ਨੂੰ ਭਾਰਤ ਇੰਡੀਆ ਨਾਲ ਜੋੜਦਾ ਹੈ। ਜੇ ਉਹ ਚਿਕਨ ਨੈਕ ਉੱਤੇ ਚੀਨ ਕਬਜ਼ਾ ਕਰ ਲੈਂਦਾ ਤਾਂ ਸੱਤੇ ਸਟੇਟਾਂ ਭਾਰਤ ਨਾਲੋਂ ਟੁੱਟ ਜਾਣਗੀਆਂ, ਅਲੱਗ ਹੋ ਜਾਣਗੀਆਂ। ਉਹਨਾਂ ਹੀ ਸਟੇਟਾਂ ਦੇ ਵਿੱਚ ਬਹੁਤੀਆਂ ਸਟੇਟਾਂ ਪਹਿਲਾਂ ਹੀ ਭਾਰਤ ਇੰਡੀਆ ਦੇ ਖਿਲਾਫ ਅਲੱਗ ਹੋਣ ਦੇ ਮਤੇ ਪਾ ਚੁੱਕੀਆਂ ਹਨ। ਮੈਂ ਆਪਣੇ panjab ਵਾਸੀਆਂ, ਖਾਲਿਸਤਾਨ ਵਾਸੀਆਂ ਦੇ ਭੈਣਾਂ ਭਰਾਵਾਂ ਨੂੰ ਇਹ ਗੱਲ ਤਾਂ ਦੱਸਣੀ ਚਾਹੁੰਦਾ ਤਾਂ ਕਿ ਅਸੀਂ ਰਾਜਨੀਤਿਕ ਤੌਰ ਤੇ ਇੰਨਾ ਕੁ ਸੁਚੇਤ ਹੋ ਸਕੀਏ ਤਾਂ ਕਿ ਅਸੀਂ ਆਪਣੇ ਭਵਿੱਖੀ ਫੈਸਲਿਆਂ ਸੰਬੰਧੀ ਕੰਮ ਕਰਨ ਦੇ ਢੰਗ ਬਦਲ ਸਕੀਏ। ਵੀਹ ਸੌ ਸਤਾਈ ਦੀਆਂ ਚੋਣਾਂ ਜਾਂ ਵੀਹ ਸੌ ਉਨੱਤੀ ਦੀਆਂ ਚੋਣਾਂ, ਇਸ ਵਿੱਚੋਂ ਸਿੱਖ ਕੌਮ ਨੂੰ ਬਾਹਰ ਆ ਜਾਣਾ ਚਾਹੀਦਾ ਹੈ। ਹੁਣ ਚੋਣਾਂ ਰਾਹੀਂ ਸਿੱਖਾਂ ਨੇ ਇੰਡੀਆ ਦਾ ਹਿੱਸਾ ਨਹੀਂ ਰਹਿਣਾ, ਇੰਡੀਆ ਦਾ ਹਿੱਸਾ ਨਹੀਂ ਬਣਨਾ। ਜਿਹੜੇ ਲੀਡਰ ਅਜੇ ਵੀ ਚੀਕਾਂ ਮਾਰ-ਮਾਰ ਕਹਿੰਦੇ ਹਨ ਕਿ ਇੰਡੀਆ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਵੇ, ਉਹ ਬਹੁਤ ਕਿਸੇ ਵੱਡੇ ਭੁਲੇਖੇ ਦਾ ਸ਼ਿਕਾਰ ਹਨ। ਇੰਡੀਆ ਨੂੰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਉਣ ਵਾਸਤੇ ਕਹਿਣ ਦਾ ਮਤਲਬ ਹੈ ਕਿ ਅਸੀਂ ਤੁਹਾਡੀ ਗੁਲਾਮੀ ਨੂੰ ਸਵੀਕਾਰ ਕਰਦੇ ਹਾਂ, ਤੁਹਾਡੇ ਇਸ ਗੰਦੇ ਨਿਜ਼ਾਮ ਦੇ ਅਧੀਨ ਅਸੀਂ ਗੁਰਦੁਆਰਿਆਂ ਦਾ ਪ੍ਰਬੰਧ ਚਲਾਉਣਾ ਚਾਹੁੰਦੇ ਹਾਂ। ਜੇ ਇੰਡੀਆ ਦੀ ਸਰਕਾਰ ਚੋਣਾਂ ਨਹੀਂ ਕਰਵਾਉਂਦੀ ਤਾਂ ਇਹ ਸਾਡੇ ਹੱਕ 'ਚ ਹੈ, ਸਾਡੇ ਹਿੱਤ ਵਿੱਚ ਹੈ। ਸਗੋਂ ਕਹਿਣਾ ਚਾਹੀਦਾ ਕਿ ਹੁਣ ਅਸੀਂ ਚੋਣਾਂ ਨਹੀਂ ਕਰਵਾਵਾਂਗੇ। ਗੱਲ ਸ਼੍ਰੋਮਣੀ ਕਮੇਟੀ ਜਾਂ ਗੁਰਧਾਮਾਂ ਦੇ ਪ੍ਰਬੰਧ ਦੀ ਨਹੀਂ, ਲੋੜ ਹੈ ਮਹਾਰਾਜਾ ਰਣਜੀਤ ਸਿੰਘ ਦੀ ਖੁਸ਼ੀ ਬਾਦਸ਼ਾਹਤ ਨੂੰ ਦੁਬਾਰਾ ਮੁੜ ਸੁਰਜੀਤ ਕਰਨ ਦੀ। ਉਹ ਬਾਦਸ਼ਾਹਤ, ਉਹ ਖਾਲਸਾ ਰਾਜ ਜਾਂ ਉਹ ਖਾਲਿਸਤਾਨ ਦੀ ਸਥਾਪਤੀ ਵੱਲ ਦੁਨੀਆ ਦੇ ਵਰਲਡ ਆਰਡਰ ਦੀਆਂ ਤੋਪਾਂ ਦਾ ਮੂੰਹ ਹੋ ਚੁੱਕਿਆ ਹੈ। ਚੀਨ ਦਾ ਜਿਹੜਾ ਪਾਕਿਸਤਾਨ ਦੇ ਜ਼ਰੀਏ ਸਿਲਕ ਰੂਟ ਲੰਘਣਾ ਹੈ, ਉਸ ਸਿਲਕ ਰੂਟ ਦੇ ਰਾਹ ਦੇ ਵਿੱਚ ਖਾਲਿਸਤਾਨ ਦੀ ਕੰਧ ਅਮਰੀਕਾ ਖੜੀ ਕਰੇਗਾ। ਖਾਲਿਸਤਾਨ ਬਣਨ ਤੋਂ ਬਾਅਦ ਖਾਲਿਸਤਾਨ ਦੀ ਸਰਕਾਰ ਨੂੰ ਅਮਰੀਕਾ ਦੇ ਹਿੱਤਾਂ ਦੇ ਵਿੱਚ ਰਹਿਣਾ ਪਵੇਗਾ, ਰਹਿਣਾ ਚਾਹੀਦਾ ਵੀ ਹੈ, ਰਹਿਣ ਦੀ ਲੋੜ ਵੀ ਰਹੇਗੀ। ਜੇਕਰ ਅਸੀਂ ਭਵਿੱਖ ਵਿੱਚ ਅਮਰੀਕਾ ਦੇ ਖਿਲਾਫ ਹੋਏ ਤਾਂ ਅਗਲੇ ਵਰਲਡ ਆਰਡਰ ਦੇ ਵਿੱਚ ਖਾਲਿਸਤਾਨ ਨੂੰ ਵੀ ਤੋੜ ਦਿੱਤਾ ਜਾਵੇਗਾ। ਇਹ ਮੇਰਾ ਆਪਣਾ ਨਿੱਜੀ ਅਧਿਐਨ ਹੈ, ਮੈਂ ਇਸ ਉੱਤੇ ਸਹੀ ਹੋਣ ਦੀ ਕੋਈ ਮੋਹਰ ਨਹੀਂ ਲਾਉਂਦਾ, ਪਰ ਜੋ ਮੈਂ ਕਿਹਾ ਮੈਂ ਆਪਣੇ ਹਿਰਦੇ ਵਿੱਚੋਂ ਕਿਹਾ ਅਤੇ ਹਿਰਦੇ ਵਿੱਚੋਂ ਕਹਿਣ ਤੋਂ ਬਾਅਦ ਮੈਂ ਇਸ ਨੂੰ ਆਪਣੇ ਦਿਮਾਗ ਰਾਹੀਂ ਫਿਲਟਰ ਕਰਕੇ ਬਾਹਰ ਕੱਢਿਆ। ਇਹ ਦਿਮਾਗ ਜੋ ਸਤਿਗੁਰਾਂ ਦਾ ਦਿੱਤਾ, ਇਹ ਮੇਰਾ ਨਹੀਂ। ਇਸ ਕਰਕੇ ਮੈਂ ਸ਼ਬਦ ਕਹਿਣਾ ਇੱਕ ਮਜਬੂਰੀ ਹੈ, ਪਰ ਗੱਲ ਮੈਂ ਦੀ ਨਹੀਂ ਹੈ, ਗੱਲ ਤੂੰ ਦੀ ਹੈ। ਉਹ ਤੂੰ ਹੀ ਮਨੁੱਖਾਂ ਵਿੱਚੋਂ ਬੋਲਦਾ ਅਤੇ ਜਦ ਵੀ ਬੋਲਦਾ ਉਹ ਮੈਂ ਕਰਕੇ ਬਾਹਰ ਨਿਕਲ ਆਉਂਦਾ। ਇਸ ਕਰਕੇ ਸਾਡੇ ਭੈਣ ਭਰਾ ਕਿਸੇ ਭੁਲੇਖੇ ਵਿੱਚ ਨਾ ਪੈਣ। ਆਪ ਭਲੀ ਭਾਂਤ ਜਾਣਦੇ ਹੋ, ਇਰਾਨ ਇੱਕ ਵਾਰ ਨਹੀਂ ਬਹੁਤ ਵਾਰੀ ਕਹਿ ਚੁੱਕਾ ਸੀ ਕਿ ਅਸੀਂ ਐਟਮ ਬੰਬ ਬਣਾਉਣ ਵਾਲੇ ਪਾਸੇ ਨਹੀਂ ਤੁਰੇ ਹੋਏ। ਇਸ ਗੱਲ ਦੀ ਪੁਸ਼ਟੀ ਟਰੰਪ ਪ੍ਰਸ਼ਾਸਨ ਦੀ ਇੱਕ ਅਧਿਕਾਰੀ ਜੋ ਏਜੰਸੀਆਂ ਦੀ ਡਾਇਰੈਕਟਰ ਵੀ ਹੈ, ਜਿਸ ਦਾ ਨਾਮ ਤੁਲਸੀ ਗੈਬਰਡ ਹੈ, ਉਸਨੇ ਵੀ ਇਹ ਗੱਲ ਕਹੀ ਸੀ ਕਿ ਇਰਾਨ ਕਿਸੇ ਪ੍ਰਕਾਰ ਦਾ ਸਮਝੌਤਾ ਨਹੀਂ ਤੋੜ ਰਿਹਾ ਅਤੇ ਨਾ ਉਹ ਬੰਬ ਬਣਾਉਣ ਵਾਲੇ ਪਾਸੇ ਜਾ ਰਿਹਾ ਹੈ। ਤਾਂ ਟਰੰਪ ਨੂੰ ਇਹ ਕਹਿਣਾ ਪਿਆ ਕਿ ਇਹ ਤੁਲਸੀ ਗੈਬਰਡ ਝੂਠ ਬੋਲਦੀ ਹੈ। ਮੇਰਾ ਕਹਿਣ ਤੋਂ ਇਹ ਭਾਵ ਹੈ ਕਿ ਜਿਹੜਾ ਵੀ ਕੰਮ ਕਰਨਾ ਹੋਵੇ, ਜੇ ਉਹ ਕੰਮ ਸਿਰੇ ਨਹੀਂ ਲੱਗਦਾ ਤਾਂ ਉਸ ਲਈ ਬਹਾਨੇ ਕੱਢਣੇ ਪੈਂਦੇ ਹਨ।
ਅਤੇ ਇਹ ਸਾਰੇ ਬਹਾਨੇ ਨਵੇਂ ਵਰਲਡ ਆਰਡਰ ਨੂੰ ਪੂਰਾ ਕਰਨ ਵਾਸਤੇ ਕਰਨੇ ਹੀ ਪੈਣੇ ਹਨ, ਬਣਾਉਣੇ ਹੀ ਪੈਣੇ ਸਨ। ਜਦ ਬਹਾਨਾ ਕੋਈ ਸਿਰੇ ਨਹੀਂ ਵੀ ਚੜ੍ਹਦਾ ਤਾਂ ਸਿੱਧੇ ਰੂਪ ਦੇ ਵਿੱਚ ਇਰਾਨ ਦੇ ਉੱਤੇ ਹਮਲਾ ਕਰਨਾ ਪੈਣਾ ਸੀ ਅਤੇ ਅਮਰੀਕਾ ਨੇ ਕਰ ਦਿੱਤਾ ਹੈ। ਇਸ ਤੋਂ ਅਗਲੀ ਗੱਲ ਵੀ ਕਰ ਲਈਏ, ਪਾਕਿਸਤਾਨ ਦੇ ਲੋਕ ਅਤੇ ਪਾਕਿਸਤਾਨ ਦੀ ਸਰਕਾਰ, ਇਹਨਾਂ ਦਾ ਆਪਸ ਵਿੱਚ ਸੁਰਤਾਲ ਜੋੜ ਮੇਲ ਨਹੀਂ ਬੈਠਦਾ। ਸਰਕਾਰਾਂ ਕੁਝ ਹੋਰ ਕਰਦੀਆਂ ਹਨ, ਲੋਕ ਕੁਝ ਹੋਰ ਚਾਹੁੰਦੇ ਹਨ। ਪਾਕਿਸਤਾਨ ਦੀ ਸਰਕਾਰ ਅਮਰੀਕਾ ਦੀ ਚਾਪਲੂਸੀ ਵਿੱਚ ਲੱਗੀ ਹੈ, ਲੋਕ ਅਮਰੀਕਾ ਦੇ ਖਿਲਾਫ ਇਰਾਨ ਦੇ ਹੱਕ ਵਿੱਚ ਬੋਲ ਰਹੇ ਹਨ ਅਤੇ ਮੇਰੇ ਮੁਤਾਬਕ ਪਾਕਿਸਤਾਨ ਦਾ ਬਚਾਅ ਉਸ ਦੀ ਚਾਪਲੂਸੀ ਵਿੱਚ ਹੀ ਹੈ। ਜੇ ਉਸ ਦੀ ਜਨਤਾ ਇਰਾਨ ਦੇ ਹੱਕ ਵਿੱਚ ਬੋਲਦੀ ਰਹੀ ਤਾਂ ਅਗਲਾ ਨਿਸ਼ਾਨਾ ਪਾਕਿਸਤਾਨ ਹੀ ਬਣੇਗਾ ਅਤੇ ਇਸ ਉੱਤੇ ਅਮਰੀਕਾ ਹਮਲਾ ਕਰੇਗਾ। ਇੱਥੋਂ ਤੱਕ ਪਹੁੰਚਣ ਲਈ ਕਿੰਨੇ ਸਾਲ ਤੇ ਕਿੰਨੇ ਮਹੀਨੇ ਲੱਗਦੇ ਹਨ, ਇਸ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਇਹ ਆਉਣ ਵਾਲੇ ਸੰਭਾਵੀ ਸਮੀਕਰਨਾਂ ਦੇ ਮੱਦੇਨਜ਼ਰ ਹੀ ਸਮਾਂ ਤੈਅ ਹੁੰਦਾ ਹੈ। ਇੱਕ ਗੱਲ ਥੋੜ੍ਹਾ ਤਸੱਲੀ ਨਾਲ ਕਹਿ ਸਕਦੇ ਹਾਂ ਕਿ ਵੀਹ ਸੌ ਉਨੱਤੀ ਦੇ ਵਿੱਚ ਵਿੱਚ ਸਿੱਖਾਂ ਵਾਸਤੇ ਕੁਝ ਵੱਡਾ ਅਤੇ ਵਧੀਆ ਹੋਵੇਗਾ। ਇਹ ਵੀ ਹੋ ਸਕਦਾ ਕਿ ਵੀਹ ਸੌ ਉਨੱਤੀ ਵਿੱਚ ਭਾਰਤ ਦੀਆਂ, ਇੰਡੀਆ ਦੀਆਂ ਚੋਣਾਂ ਨਾ ਹੋ ਸਕਣ। ਪਾਕਿਸਤਾਨ ਦੀ ਜਨਤਾ ਆਪਣੇ ਜਜ਼ਬਾਤਾਂ ਦੇ ਮੱਦੇਨਜ਼ਰ ਹੱਕ ਅਤੇ ਸੱਚ ਦੇ ਸਾਹਮਣੇ ਜੋ ਮੁਜ਼ਾਹਰੇ ਕਰਦੇ ਹਨ ਉਹ ਸਹੀ ਹਨ, ਪਰ ਰਾਜਨੀਤਿਕ ਤੌਰ ਤੇ ਇਰਾਨ ਨਾਲ ਹਮਦਰਦੀ ਉਹਨਾਂ ਨੂੰ ਆਪਣੇ ਮੁਲਕ ਵਿੱਚ ਮਹਿੰਗੀ ਪੈ ਸਕਦੀ ਹੈ। ਸੰਸਾਰ ਦੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਜ਼ਬਾਤਾਂ ਦੇ ਵਹਿਣ ਵਿੱਚ ਵਹਿ ਕੇ ਕਿਸੇ ਦੀ ਮੁਖਾਲਫਤ ਕਰਨੀ ਜਾਂ ਕਿਸੇ ਨਾਲ ਸਹਿਮਤ ਹੋ ਜਾਣਾ ਜ਼ਰੂਰੀ ਨਹੀਂ ਹੁੰਦਾ। ਖਾਸ ਕਰਕੇ ਇਹ ਸਾਡੀ ਸਿੱਖ ਕੌਮ ਨੂੰ ਸੋਚਣ ਦੀ ਬਿਲਕੁਲ ਜ਼ਰੂਰਤ ਹੈ। ਅਸੀਂ ਇਰਾਨ ਦੇ ਵਿਰੋਧੀ ਨਹੀਂ, ਪਰ ਅਸੀਂ ਅਮਰੀਕਾ ਦੇ ਹਮਾਇਤੀ ਜ਼ਰੂਰ ਰਹਾਂਗੇ, ਜਿਸ ਦੀ ਬਦੌਲਤ ਖਾਲਿਸਤਾਨ ਦੀ ਲਹਿਰ ਦਾ ਪ੍ਰਚਾਰ ਤੇ ਪ੍ਰਸਾਰ ਵਧਿਆ। ਜਿਹੜਾ ਸਾਡੀ ਪਿੱਠ ਪਿੱਛੇ ਖੜੇਗਾ, ਸਾਨੂੰ ਉਸ ਦੀ ਪਿੱਠ ਪਿੱਛੇ ਖੜਨਾ ਪੈਣਾ। ਇੱਕ ਹੱਥ ਲੈ ਤੇ ਦੂਜੇ ਹੱਥ ਦੇ। ਜੋ ਕੁਝ ਸਿੱਖਾਂ ਨਾਲ ਅੱਜ ਤੱਕ ਹੋ ਚੁੱਕਿਆ, ਇਰਾਨ ਨੇ ਇੱਕ ਵੀ ਸ਼ਬਦ ਸਿੱਖਾਂ ਦੇ ਹੱਕ ਵਿੱਚ ਨਹੀਂ ਬੋਲਿਆ। ਇਸ ਲਈ ਸਾਨੂੰ ਜਾਂ ਸਾਡੇ ਵੱਲੋਂ ਕਿਸੇ ਜਜ਼ਬਾਤਾਂ ਦੇ ਵਹਿਣ ਵਿੱਚ ਆ ਕੇ ਖਾਹ ਮਖਾਹ ਇਰਾਨ ਦੇ ਹੱਕ ਵਿੱਚ ਬੋਲਣ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਵੀ ਮੰਨ ਕੇ ਚੱਲਦੇ ਹਾਂ ਕਿ ਸਾਡੀ ਇਰਾਨ ਨਾਲ ਕੋਈ ਦੁਸ਼ਮਣੀ ਵੀ ਨਹੀਂ। ਅਸੀਂ ਧੱਕੇ ਦੇ ਵਿਰੁੱਧ ਹਾਂ, ਹੱਕਾਂ ਦੀ ਨਜਾਇਜ਼ ਲੁੱਟ ਦੇ ਵਿਰੁੱਧ ਹਾਂ, ਪਰ ਜੇ ਸਾਡੇ ਲੁੱਟੇ ਜਾਂਦੇ ਹੱਕਾਂ ਵਾਸਤੇ ਕੋਈ ਨਹੀਂ ਬੋਲਦਾ ਤਾਂ ਸਿੱਖ ਕੌਮ ਨੇ ਕੋਈ ਠੇਕਾ ਨਹੀਂ ਲਿਆ ਹੋਇਆ ਕਿ ਅਸੀਂ ਦੂਸਰਿਆਂ ਦੇ ਹੱਕ ਵਿੱਚ ਬੋਲ ਕੇ ਆਪਣਾ ਝੁੱਗਾ ਚੌੜ ਕਰੀ ਰੱਖੀਏ। ਸਾਨੂੰ ਲੋੜ ਹੈ ਅਸੀਂ ਇੱਕ ਆਪਣੇ ਦੇਸ਼ ਦੀ ਮੁੜ ਸਥਾਪਤੀ ਵੱਲ ਵਧੀਏ। ਉਹ ਸਥਾਪਤੀ ਕਿਵੇਂ ਹੋਵੇ, ਸਾਡੇ ਕਦਮ ਸਾਡੀ ਮੰਜ਼ਿਲ ਦੇ ਹੋਰ ਨੇੜੇ ਕਿਵੇਂ ਹੋ ਸਕਣ, ਸਾਨੂੰ ਉਹੀ ਕੁਝ ਹੀ ਬੋਲਣਾ ਪਵੇਗਾ, ਉਹੀ ਕੁਝ ਹੀ ਕਰਨਾ ਪਵੇਗਾ। ਇਹ ਸਮੇਂ ਦੀ ਮੁੱਖ ਮੰਗ ਅਤੇ ਸਮੇਂ ਦੀ ਮੁੱਖ ਲੋੜ ਹੈ। ਰਾਜਨੀਤੀ ਦਾ ਸਰਲ ਅਤੇ ਸਿੱਧਾ ਜਿਹਾ ਸਿਧਾਂਤ ਹੈ, ਜਿਸ ਦੀ ਸਿੱਧ ਪੱਧਰੀ ਜਿਹੀ ਵਿਆਖਿਆ ਹੈ, ਆਪਣਾ ਖੁੱਸਿਆ ਰਾਜ ਕਿਹੜੀ ਨੀਤੀ ਨਾਲ ਖੜ੍ਹਾ ਹੋਵੇ, ਇਸ ਨੂੰ ਕਹਾਂਗੇ ਰਾਜਨੀਤੀ। ਸਾਡਾ ਰਾਜ ਕਿਹੜੀ ਨੀਤੀ ਨਾਲ ਵਿਕਾਸ ਕਰੇ, ਇਸ ਨੂੰ ਕਹਿੰਦੇ ਨੇ ਰਾਜਨੀਤੀ। ਸਾਡੇ ਰਾਜ ਦਾ ਨੁਕਸਾਨ ਨਾ ਹੋਵੇ, ਉਸ ਲਈ ਅਸੀਂ ਕਿਹੜੀ ਨੀਤੀ ਅਪਣਾ ਕੇ ਰੱਖਣੀ ਹੈ, ਉਸ ਨੂੰ ਆਪਾਂ ਕਹਾਂਗੇ ਰਾਜਨੀਤੀ। ਸਾਡਾ ਰਾਜ ਕਿਹੜੇ ਦੇਸ਼ ਦੀ ਹਮਾਇਤ ਨਾਲ ਮਜ਼ਬੂਤ ਰਹਿੰਦਾ ਹੈ, ਉਸ ਦੀ ਹਮਾਇਤ ਕਰ ਦੇਣੀ ਹੀ ਕਹਿੰਦੇ ਹਨ ਰਾਜਨੀਤੀ। ਅਸੀਂ ਗਾਜ਼ਾ ਵਿੱਚ ਹੋਏ ਮਨੁੱਖੀ ਸੰਘਾਰ ਦੇ ਵਿਰੁੱਧ ਹਾਂ, ਮਨੁੱਖਤਾ ਦੇ ਸੰਘਾਰ ਦੇ ਵਿਰੁੱਧ ਹਾਂ। ਪਰ ਜੇ ਗਾਜ਼ਾ ਦੇ ਪੁਰਾਣੇ ਲੀਡਰ, ਕਹਿਣ ਤੋਂ ਭਾਵ ਫਲਸਤੀਨ ਦੇ ਪੁਰਾਣੇ ਲੀਡਰ ਯਾਸਰ ਅਰਾਫਾਤ ਦਰਬਾਰ ਸਾਹਿਬ ਦੇ ਉੱਤੇ ਹੋਏ ਹਮਲੇ ਵਿਰੁੱਧ ਕੁਛ ਨਹੀਂ ਬੋਲਿਆ, ਉਲਟਾ ਜਦ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਤਾਂ ਉਸ ਨੇ ਇੰਦਰਾ ਗਾਂਧੀ ਦੇ ਮਰਨ ਉੱਤੇ ਅਫਸੋਸ ਦਾ ਇਜ਼ਹਾਰ ਕੀਤਾ ਸੀ। ਬੇਸ਼ੱਕ ਉਸਨੇ ਕੀਤਾ ਸੀ, ਸਾਡੀ ਇਸ ਗੱਲ ਨਾਲ ਕੋਈ ਦੁਸ਼ਮਣੀ ਨਹੀਂ, ਪਰ ਜੋ ਵੀ ਉਹ ਬੋਲਿਆ ਉਹ ਸਿੱਖ ਕੌਮ ਦੇ ਵਿਰੁੱਧ ਸੀ, ਸਿੱਖਾਂ ਦੇ ਕਤਲਾਮ ਦੇ ਹੱਕ ਵਿੱਚ ਜਾਂਦਾ ਸੀ। ਸੋ ਅੱਖਾਂ ਮੀਟ ਕੇ ਕਿਸੇ ਦੀ ਹਮਾਇਤ ਕਰਨ ਲਈ ਮੇਰੀ ਆਪਣੇ ਸਿੱਖ ਭਰਾਵਾਂ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਸਾਨੂੰ ਕੋਈ ਜ਼ਰੂਰਤ ਨਹੀਂ, ਸਾਡੇ ਆਪਣੀ ਹੋਂਦ ਦਾ ਮਸਲਾ ਹੈ। ਅਸੀਂ ਇੱਕ ਖਤਰਨਾਕ ਪੋਜੀਸ਼ਨ ਦੇ ਵਿੱਚ ਹਾਂ। ਸਾਡੇ ਦੁਸ਼ਮਣ ਨੇ ਚਾਰ ਚਫੇਰਿਓਂ ਘੇਰਾਬੰਦੀ ਕੀਤੀ ਹੈ ਅਤੇ ਘੇਰਾਬੰਦੀ ਵੀ ਬੜੇ ਸਿਧਾਂਤਕ ਢੰਗ ਨਾਲ ਕੀਤੀ ਹੈ। ਜਿਵੇਂ ਕੱਲ੍ਹ ਉਦਾਹਰਣ ਦਿੱਤੀ ਸੀ ਕਿ ਪੰਜ ਪਿਆਰਿਆਂ ਦਾ ਹੁਕਮ ਸਿੱਖ ਨਹੀਂ ਮੋੜ ਸਕਦਾ ਅਤੇ ਪੰਜ ਪਿਆਰਿਆਂ ਵਿੱਚ ਉਹ ਬੰਦੇ ਸ਼ਾਮਲ ਕਰ ਦਿਓ ਜਿਹੜੇ ਸਿੱਖੀ ਵਿਰੁੱਧ ਕੋਈ ਨਾ ਕੋਈ ਗੱਲ ਨੂੰ ਮਨਵਾ ਲੈਣ। ਮੈਂ ਸਿਰਫ ਇੱਕ ਉਦਾਹਰਣ ਦੇ ਰਿਹਾ, ਇਹਨਾਂ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨੀ। ਦੁਨੀਆ ਭਰ ਵਿੱਚ ਅਮਰੀਕਾ ਦੀਆਂ ਏਜੰਸੀਆਂ ਬਹੁਤ ਜ਼ਿਆਦੀਆਂ ਸਤਰਕ, ਚਲਾਕ, ਫੁਰਤੀਲੀਆਂ ਅਤੇ ਚੁਸਤ ਹਨ। ਇਹਨਾਂ ਦਾ ਨੈਟਵਰਕ ਬਹੁਤ ਮਜ਼ਬੂਤ, ਤਗੜਾ ਅਤੇ ਖੁੱਲ੍ਹੇ ਰੂਪ ਵਿੱਚ ਦੁਨੀਆ ਵਿੱਚ ਵਿਛਿਆ ਹੋਇਆ ਹੈ। ਦੁਨੀਆ ਤੇ ਕੌਣ ਅਮਰੀਕਾ ਦੇ ਖਿਲਾਫ ਬੋਲ ਰਿਹਾ ਹੈ, ਕੌਣ ਹੱਕ 'ਚ ਬੋਲ ਰਿਹਾ ਹੈ, ਸਾਰੀਆਂ ਰਿਪੋਰਟਾਂ ਰੋਜ਼ ਜਾਰੀ ਹੁੰਦੀਆਂ ਹਨ। ਇਸ ਲਈ ਸਿੱਖਾਂ ਨੇ ਜੇ ਅਮਰੀਕਾ ਸਾਡੇ ਪਿੱਛੇ ਖੜ੍ਹਾ ਹੈ ਤਾਂ ਸਾਨੂੰ ਉਸ ਦੇ ਪਿੱਛੇ ਖੜ੍ਹਨ ਲਈ ਆਪਣੀ ਆਵਾਜ਼ ਨੂੰ ਇੱਕ ਮੁੱਠ ਰੱਖਣਾ ਪੈਣਾ। ਹੋ ਸਕਦਾ ਹੈ ਟਿੱਪਣੀਆਂ ਦੇ ਵਿੱਚ ਕੋਈ ਭਾਰਤੀ ਭਗਤ ਜਾਂ ਕੋਈ ਸਿੱਖ ਜੋ ਮੇਰੇ ਵਾਂਗ ਭੁੱਲਿਆ ਭਟਕਿਆ ਹੋਵੇ, ਉਹ ਮੇਰੀ ਗੱਲ ਨੂੰ ਕਾਟ ਕਰਨ ਵਾਸਤੇ ਕੋਈ ਨਾ ਕੋਈ ਟਿੱਪਣੀ ਕਰੇ ਤਾਂ ਮੈਂ ਉਸ ਦਾ ਜਵਾਬ ਟਿੱਪਣੀ ਤੋਂ ਪਹਿਲਾਂ ਦੇ ਦਿੰਦਾ। ਜਹਾਂਗੀਰ ਨੇ ਜਾਂ ਜਹਾਂਗੀਰ ਦੇ ਹੁਕਮ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਪਰ ਚੰਦੂ ਸ਼ਾਹ ਨੂੰ ਨਕੇਲ ਪਾਉਣ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜਹਾਂਗੀਰ ਨੂੰ ਮਿਲੇ ਅਤੇ ਉਹਨਾਂ ਨਾਲ ਸਮਝੌਤਾ ਕਰਕੇ ਦੋਸਤੀ ਦਾ ਹੱਥ ਵਧਾਇਆ ਅਤੇ ਜਹਾਂਗੀਰ ਕੋਲੋਂ ਚੰਦੂ ਸ਼ਾਹ ਨੂੰ ਆਪਣੇ ਹਵਾਲੇ ਕਰਵਾਇਆ। ਔਰੰਗਜ਼ੇਬ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੰਸਾਰੀ ਪੱਧਰ ਦੇ ਉੱਤੇ ਕਤਲ ਕੀਤਾ ਗਿਆ, ਜਿਸ ਨੂੰ ਅਸੀਂ ਸ਼ਹਾਦਤ ਕਹਿੰਦੇ ਹਾਂ। ਪਰ ਉਸ ਦੇ ਪੁੱਤਰ ਬਹਾਦਰ ਸ਼ਾਹ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੁਪੁੱਤਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮਦਦ ਕਰਕੇ ਉਸ ਦਾ ਰਾਜ ਤਖਤ ਉਸ ਨੂੰ ਉਸ ਦੇ ਭਰਾ ਦੇ ਵਿਰੋਧ ਵਿੱਚੋਂ ਵਾਪਸ ਕਰਵਾਇਆ। ਕਰਵਾਉਣ ਪਿੱਛੇ ਇੱਕੋ ਇੱਕ ਮਕਸਦ ਸੀ, ਸਰਹੰਦ ਦਾ ਸੂਬੇਦਾਰ ਵਜੀਦ ਖਾਨ ਨੂੰ ਸਜ਼ਾ ਦਿਵਾਉਣੀ ਅਤੇ ਸਿੱਖਾਂ ਦੇ ਹਵਾਲੇ ਕਰਵਾਉਣਾ। ਇਸ ਨੂੰ ਕਹਿੰਦੇ ਹਨ ਰਾਜਨੀਤੀ। ਰਾਜਨੀਤੀ ਦਾ ਅਰਥ ਹੈ ਕਿ ਤੁਸੀਂ ਲਾਭ ਕਿਵੇਂ ਲੈ ਸਕਦੇ ਹੋ। ਜਜ਼ਬਾਤਾਂ ਦੇ ਵਹਿਣ ਵਿੱਚ ਵਹਿ ਕੇ ਆਪਣਾ ਕੌਮੀ ਨੁਕਸਾਨ ਕਰਵਾਉਣ ਵਾਸਤੇ ਕੋਈ ਵੀ ਗੱਲ ਨਹੀਂ ਕਰਨੀ ਚਾਹੀਦੀ, ਕੋਈ ਵੀ ਵਿਚਾਰ ਨਹੀਂ ਰੱਖਣਾ ਚਾਹੀਦਾ। ਇਹ ਮੇਰਾ ਮੰਨਣਾ ਹੈ। ਗੱਲ ਨੂੰ ਸਮਾਪਤ ਕਰਨ ਤੋਂ ਪਹਿਲਾਂ ਫਿਰ ਦੁਹਰਾ ਦਿਆਂ, ਅਮਰੀਕਾ ਵੱਲੋਂ ਇਰਾਨ ਉੱਤੇ ਸਿੱਧੇ ਰੂਪ ਵਿੱਚ ਹਮਲਾ ਕਰਨਾ ਨਵੇਂ ਵਰਲਡ ਆਰਡਰ ਦਾ ਹਿੱਸਾ ਹੈ ਅਤੇ ਨਵੇਂ ਵਰਲਡ ਆਰਡਰ ਦਾ ਹਿੱਸਾ ਅਸੀਂ ਸਿੱਖ ਵੀ ਹਾਂ ਅਤੇ ਸਾਡਾ ਬਣਨ ਵਾਲਾ ਦੇਸ਼ ਖਾਲਿਸਤਾਨ ਵੀ ਹੈ। ਆਪਣੇ ਵਿਚਾਰਾਂ ਨੂੰ ਇੱਥੇ ਸਮੇਟਦਾ ਹੋਇਆ ਆਪ ਸਾਰਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ, ਵਾਹਿਗੁਰੂ ਆਪ ਸਾਰਿਆਂ ਨੂੰ ਖੁਸ਼ ਰੱਖੇ। ਆਪ ਜਿੱਥੇ ਰਹੋ ਖੁਸ਼ ਅਤੇ ਚੜ੍ਹਦੀ ਕਲਾ 'ਚ ਰਹੋ ਅਤੇ ਕੌਮ ਦੇ ਭਲੇ ਹਿੱਤ ਕੁਛ ਨਾ ਕੁਛ ਕਰਦੇ ਰਹੋ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।